ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਦੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ Raag Darbari ਦੇ ਵਿੱਚ, ਜਿਹੜਾ ਕਿ ਬਹੁਤ ਪ੍ਰਸਿੱਧ ਰਾਗ ਹੈ। ਉਸ ਦੇ ਵਿੱਚ ਬਹੁਤ ਜ਼ਿਆਦਾ ਸ਼ਬਦ ਰੀਤਾਂ ਗੁਰੂ ਘਰਾਂ ਦੇ ਅੰਦਰ ਪੜ੍ਹੀਆਂ ਜਾਂਦੀਆਂ ਹਨ। ਅੱਜ ਆਪਾਂ ਤਾਲ ਦਾਦਰਾ ਦੇ ਵਿੱਚ ਇੱਕ ਬੜੀ ਸੌਖੀ ਜੀ, ਆਸਾਨ ਜੀ ਬੰਦਸ਼ ਇਸ ਰਾਗ ਦੇ ਵਿੱਚ ਕਰਾਂਗੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਓ ਸਾਰੇ ਦਾਦਰਾ ਤਾਲ ਵਿੱਚ ਪਹਿਲਾਂ ਮੈਂ ਗਾ ਦਿੰਦਾ ਜੀ, ਫਿਰ ਆਪ ਜੀ ਨੂੰ ਸਿਖਾ ਦਿੰਦਾ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ, ਗੁਰਮਤਿ ਰੰਗ ਮਾਣ। ਮਨ ਤੂੰ ਜੋਤ ਸਰੂਪ ਹੈ। ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਚੀ ਹੋਈ। ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਚੀ ਹੋਈ। ਗੁਰ ਪ੍ਰਸਾਦੀ ਏਕੋ ਜਾਣੈ, ਤਾਂ ਦੂਜਾ ਪਾਉ ਨਾ ਹੋਈ। ਗੁਰ ਪ੍ਰਸਾਦੀ ਏਕੋ ਜਾਣੈ, ਤਾਂ ਦੂਜਾ ਪਾਉ ਨਾ ਹੋਈ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਆਓ ਜੀ ਆਪਾਂ ਸਿੱਖਦੇ ਹਾਂ ਇਸ ਸ਼ਬਦ ਨੂੰ ਆਪਾਂ ਕਿਵੇਂ ਗਾਇਨ ਕੀਤਾ ਜੀ। ਸੁਰਾਂ ਲੱਗ ਰਹੀਆਂ ਨੇ ਗਾ ਕੋਮਲ, ਧਾ ਕੋਮਲ, ਨੀ ਕੋਮਲ, ਕਿਉਂਕਿ Raag darbari ਦੇ ਉੱਤੇ ਬੇਸਡ ਹੈ। ਦੇਖੋ ਜੀ, ਸਾ ਰੇ ਗਾ ਸਾ ਰੇ ਗਾ ਧਾ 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 ਪਾ ਪਾ ਪਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾ ਗਾ ਗਾ ਸਾ ਨੀ ਨੀ ਧਾ ਨੀ ਨੀ ਸਾ ਸਾ ਸਾ। ਅੱਗੇ ਹੈ ਅੰਤਰਾ। ਮੂਲ ਪਛਾਣੇ ਤਾਂ ਸੋ ਜਾਣੇ, ਪਾ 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 ਗਾ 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 ਸਾ ਗਾ ਸਾ ਧਾ ਧਾ ਧਾ। ਮੂਲ ਪਛਾਣੇ ਤਾਂ ਸੋ ਹੋ ਜਾਣੇ, ਮਰਨ ਜੀਵਨ ਕੀ ਸੋਝੀ ਹੋਈ। ਧਾ ਧਾ ਪਾ ਧਾ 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 ਸਾ ਨੀ ਧਾ ਨੀ ਧਾ ਪਾ ਪਾ ਪਾ। ਅਗਲੀ ਲਾਈਨ ਉਸ ਤਰ੍ਹਾਂ, ਗੁਰ ਪ੍ਰਸਾਦੀ ਏਕੋ ਜਾਣੇ, ਤਾਂ ਦੂਜਾ ਭਾਉ ਨਾ ਹੋਈ। ਮਨ ਤੂੰ ਜੋਤ ਸਰੂਪ ਹੈ। ਇੱਦਾਂ ਕਰਕੇ ਆਪ ਜੀ ਨੇ ਲਗਾ ਲੈਣਾ। ਹੁਣ ਭੈਣਾਂ ਦੇਖ ਲੈਣ, ਬੱਚੇ ਦੇਖ ਲੈਣ। ਆਪ ਜੀ ਦਾ ਸੁਰ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ, ਗਾ ਕੋਮਲ ਲੱਗੇਗਾ ਜੀ, ਧਾ ਕੋਮਲ ਲੱਗੇਗਾ, ਨੀ ਕੋਮਲ ਲੱਗੇਗਾ। ਆਓ ਜੀ ਹੁਣ ਆਪਾਂ ਦੇਖਦੇ ਹਾਂ। ਸਾ ਰੇ ਗਾ ਸਾ ਰੇ ਗਾ ਧਾ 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 ਪਾ ਪਾ ਪਾ, ਸਾ ਗਾ ਗਾ ਸਾ ਨੀ ਨੀ ਧਾ ਨੀ ਨੀ ਸਾ ਸਾ ਸਾ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਅੱਗੇ, ਮਨ ਹਰ ਜੀ ਤੇਰੇ ਨਾਲ ਹੈ, ਮਨ ਹਰਿ ਜੀਤੇ ਹੈ ਨਾਲ ਹੈ। ਗੁਰਮਤਿ ਰੰਗ ਮਾਣ, ਗੁਰਮਤਿ ਰੰਗ ਮਾਣ, ਮਨ ਤੂੰ ਜੋਤ ਸਰੂਪ ਹੈ। ਅੱਗੇ ਦੇਖੋ ਜੀ, ਅੰਤਰਾ ਹੈ। ਮੂਲ ਪਛਾਣੈ ਤਾਂ ਸੋ ਜਾਣੈ, ਪਾ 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 ਗਾ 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 ਸਾ ਗਾ ਸਾ ਧਾ ਧਾ ਧਾ। ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਝੀ ਹੋਈ। ਧਾ ਧਾ ਪਾ ਧਾ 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 ਸਾ ਨੀ ਧਾ ਨੀ ਧਾ ਪਾ ਪਾ ਪਾ। ਗੁਰ ਪ੍ਰਸਾਦੀ ਕੋ ਜਾਣੈ, ਤਾਂ ਦੂਜਾ ਭਾਵ ਨਾ ਹੋਈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਜਿਹੜਾ ਹੈ, ਤਿੰਨ ਚਾਰ ਅੰਤਰੇ ਸ਼ਬਦ ਦੇ ਹਨ ਤੇ ਆਪ ਜੀ ਨੇ ਇਹ ਸ਼ਬਦ ਸਿੱਖ ਕੇ ਇਸ ਤਰੀਕੇ ਨਾਲ ਹੀ ਆਪ ਜੀ ਨੇ ਅਗਲੇ ਅੰਤਰੇ ਲਗਾ ਲੈਣੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਇਹ ਨਵੀਂ ਬੰਦਸ਼ ਜਿਹੜੀ ਪਸੰਦ ਆਈ ਹੋਵੇਗੀ। ਉਮੀਦ ਕਰਦਾ ਕਿ ਆਪ ਜੀ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋਗੇ ਜੀ। ਆਪ ਜੀ ਦਾ ਬਹੁਤ ਧੰਨਵਾਦ। ਜਿਨ੍ਹਾਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਜੀ। ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲੈਣ ਜਿਹੜੇ ਨਵੇਂ ਚੈਨਲ ਦੇ ਉੱਤੇ ਆਏ ਨੇ। ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।